ਪਾਉਣ। ਜੋ ਅੱਜ ਦਾ ਫੁਰਮਾਨ ਸਤਿਗੁਰੂ ਗੁਰੂਦੇਵ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਸੱਤ ਸੌ ਸੱਤ ਤੇ ਅੱਠ ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਕਿ ਜੈਤਸਰੀ ਦੀ ਵਾਰ ਦੇ ਅੰਦਰ ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਵਾਰ ਜਿਹੜੀ ਹੈ ਉਚਾਰਨ ਕੀਤੀ ਹੈ, ਜੈਤਸਰੀ ਕੀ ਵਾਰ, ਮਹੱਲਾ ਪੰਜਵਾਂ। ਇਸ ਵਾਰ ਦੇ ਅੰਦਰ ਸ਼ਲੋਕ ਤੇ ਪੌੜੀਆਂ ਸਤਿਗੁਰਾਂ ਨੇ ਦਰਜ ਕੀਤੀਆਂ। ਗੁਰੂ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਬਾਈ ਵਾਰਾਂ ਦਰਜ ਹਨ। ਬਾਈ ਵਾਰਾਂ ਦੇ ਵਿੱਚੋਂ ਇੱਕੀ ਵਾਰਾਂ ਜਿਹੜੀਆਂ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀਆਂ ਨੇ ਤੇ ਇੱਕ ਵਾਰ ਜਿਹੜੀ ਉਹ ਭਾਈ ਸੱਤਾ ਜੀ, ਭਾਈ ਬਲਵੰਡ ਜੀ ਨੇ ਉਚਾਰਨ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਆਪਣੇ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ। ਬਸੰਤ ਸਵਰਗ ਲੋਕ ਹੈ, ਜਿਤ ਤੇ ਪ੍ਰਿਥਵੀ ਨਵ ਖੰਡਨ ਹੈ। ਗੁਰੂ ਸਾਹਿਬ ਮਹਾਰਾਜ, ਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਮਝਾਈ ਹੈ ਕਿ ਹੇ ਮਨੁੱਖ, ਬਸੰਤ ਦਾ ਅਰਥ ਹੈ ਵਸਦੇ ਹੋਣ। ਇੱਕ ਬਸੰਤ ਰਾਗ ਹੈ, ਬਸੰਤ ਰੁੱਤ ਹੈ, ਪਰ ਇੱਥੇ ਬਸੰਤ ਦਾ ਅਰਥ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਜਿਹੜੇ ਲੋਕ ਵਸਦੇ ਹੋਣ, ਸਵਰਗ ਲੋਕ ਹੈ, ਸਵਰਗ ਵਰਗੇ ਇਸ ਦੇਸ਼ ਵਿੱਚ, ਪਿੰਡ ਵਿੱਚ, ਘਰ ਵਿੱਚ ਜਿਹਦਾ ਬੜਾ ਸੋਹਣਾ ਸੁੰਦਰ ਘਰ ਹੋਵੇ, ਮਾਨੋ ਕਿ ਲੋਕ ਮਨੁੱਖ ਜਿਹੜਾ ਉਹ ਆਪਣੇ ਆਪ ਨੂੰ ਸਵਰਗ ਦੀ ਜ਼ਿੰਦਗੀ ਜਿਹੜੀ ਉਹ ਬਤੀਤ ਕਰਦਾ ਸਮਝਦਾ ਹੋਵੇ ਕਿ ਜਿੰਨਾ ਕੁਝ ਮੈਨੂੰ ਪਰਮਾਤਮਾ ਨੇ ਦਿੱਤਾ ਹੈ, ਬੜਾ ਸੁੱਖ ਦਿੱਤਾ ਹੈ, ਸਵਰਗ ਵਿੱਚ ਆ। ਸਤਿਗੁਰੂ ਜੀ ਕਹਿੰਦੇ ਲੋਕ ਜਿਹੜੇ ਹਨ, ਮਨੁੱਖ ਜਿਹੜਾ ਉਹ ਸਵਰਗ ਵਿੱਚ ਵਸਦਾ ਹੋਵੇ, ਚੰਗੇ ਘਰ-ਬਾਰ ਵਿੱਚ ਰਹਿੰਦਾ ਹੋਵੇ, ਉਹਦੇ ਕੋਲੋਂ ਸਾਰੀਆਂ ਸੁੱਖ ਸਹੂਲਤਾਂ ਹੋਣ। ਜਿਤ ਤੇ ਪ੍ਰਿਥਵੀ ਨਵ ਖੰਡਨੇ, ਤੇ ਨੌ ਖੰਡਾਂ ਦੇ ਵਿੱਚ ਉਸ ਮਨੁੱਖ ਦਾ ਰਾਜ ਹੋਵੇ, ਉਹਨੇ ਇਹ ਪ੍ਰਿਥਵੀ ਧਰਤੀ ਜਿਹੜੀ ਉਹਨੂੰ ਜਿੱਤਿਆ ਹੋਵੇ, ਉਹਦਾ ਰਾਜ ਚੱਲਦਾ ਹੋਵੇ। ਜਿਸ ਤਰ੍ਹਾਂ ਸਤਿਗੁਰਾਂ ਨੇ ਜਪੁਜੀ ਸਾਹਿਬ ਦੇ ਅੰਦਰ ਇਹ ਫਰਮਾਨ ਬਖਸ਼ਿਸ਼ ਕੀਤਾ ਹੈ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਕਿ ਨੌ ਖੰਡ ਜਿਹੜੇ ਮਨੁੱਖ ਨੂੰ ਜਾਣਦੇ ਹੋਣ, ਉਹਦਾ ਪ੍ਰਿਥਵੀ ਤੇ ਰਾਜ ਹੋਵੇ, ਉਹਨੂੰ ਹਰ ਕੋਈ ਮਨੁੱਖ ਜਾਣਦਾ ਹੋਵੇ, ਉਹਦੇ ਨਾਲ ਲੋਕ ਤੁਰਦੇ ਹੋਣ। ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਮਨੁੱਖ ਪ੍ਰਿਥਵੀ ਨੂੰ ਜਿੱਤ ਲਵੇ, ਨਵਾਂ ਖੰਡਾਂ ਤੇ ਉਹਦਾ ਰਾਜ ਹੋਵੇ ਤੇ ਬਸੰਤ ਵਰਗੇ ਦੇਸ਼ ਵਿੱਚ ਘਰ ਵਿੱਚ ਮਨੁੱਖ ਵਸਦਾ ਹੋਵੇ। ਕਹਿੰਦੇ ਪਰ ਇੱਕ ਗੱਲ ਯਾਦ ਰੱਖੋ, ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਨੈ। ਗੁਰੂ ਮਹਾਰਾਜ ਜੀ ਕਹਿੰਦੇ ਕਿ ਜੇ ਇਹ ਮਨੁੱਖ ਪਰਮਾਤਮਾ ਬਿਸਰੰਤ ਅਕਾਲ ਪੁਰਖ ਵਾਹਿਗੁਰੂ ਨੂੰ ਇਹ ਮਨੁੱਖ ਵਿਸਰ ਜਾਂਦਾ ਹੈ, ਭੁੱਲ ਜਾਂਦਾ ਹੈ, ਪਰਮਾਤਮਾ ਦਾ ਨਾਮ ਚੇਤੇ ਨਹੀਂ ਰੱਖਦਾ। ਕਹਿੰਦੇ ਜਿਹੜਾ ਪਰਮਾਤਮਾ ਗੋਪਾਲ ਇਸ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ, ਸਵਾਸਾਂ ਦੀ ਪੂੰਜੀ ਦੇਣ ਵਾਲਾ ਹੈ, ਜਿਹਨੇ ਇੰਨਾ ਸੋਹਣਾ ਸਰੀਰ ਮਨੁੱਖ ਨੂੰ ਦਿੱਤਾ ਹੈ, ਜਿਹਦੀ ਕਦੀ ਅਸੀਂ ਕਦਰ ਨਹੀਂ ਪਾ ਸਕਦੇ, ਮੁੱਲ ਨਹੀਂ ਦੇ ਸਕਦੇ। ਕਹਿਣ ਲੱਗੇ ਜੇ ਮਨੁੱਖ ਐਸੇ ਗੋਪਾਲ ਪਰਮਾਤਮਾ ਨੂੰ ਵਿਸਰ ਜਾਵੇ, ਨਾਨਕ ਤੇ ਪ੍ਰਾਣੀ ਉਦਿਆਨ ਭਰਮਨੈ। ਕਹਿੰਦੇ ਕਿ ਉਹ ਲੋਕ ਮਨੁੱਖ ਸਮਝੋ ਪ੍ਰਾਣੀ ਜਿਹੜੇ ਹਨ, ਇਹ ਦੁਨੀਆ ਵਿੱਚ ਵਸਦੇ ਹੋਏ, ਸਵਰਗ ਵਿੱਚ ਘਰ ਵਿੱਚ ਰਹਿੰਦੇ ਹੋਏ, ਪ੍ਰਿਥਵੀ ਦਾ ਰਾਜ ਮਾਣਦਾ ਆ, ਕਹਿੰਦੇ ਉਦਿਆਨ ਭਰਮਨੈ। ਉਦਿਆਨ ਕਹਿੰਦੇ ਹਨ ਜੰਗਲ ਨੂੰ। ਸਤਿਗੁਰੂ ਜੀ ਕਹਿੰਦੇ ਕਿ ਸਮਝੋ ਉਹ ਮਨੁੱਖ ਜੰਗਲ ਵਿੱਚ ਭਟਕਣ ਡਿਆ ਹੈ, ਭਰਮ ਰਿਹਾ ਹੈ, ਵਸ ਰਿਹਾ ਹੈ, ਉਹ ਕਦੇ ਵੀ ਇਹਨਾਂ ਚੀਜ਼ਾਂ ਦੇ ਵਿੱਚ ਸੁੱਖ ਪ੍ਰਾਪਤ ਨਹੀਂ ਕਰ ਸਕਦਾ। ਜੇ ਇੱਕ ਪਰਮਾਤਮਾ ਨੂੰ ਮਨੁੱਖ ਭੁੱਲ ਜਾਂਦਾ ਹੈ, ਜਿੰਨਾ ਮਰਜ਼ੀ ਵੱਡਾ ਉਹਦੇ ਕੋਲੋਂ ਰਾਜ ਹੋਵੇ, ਚੰਗੀ ਸੋਹਣੀ ਜ਼ਿੰਦਗੀ ਹੋਵੇ, ਜਿੰਨਾ ਚਿਰ ਪਰਮਾਤਮਾ ਨੂੰ ਮਨੁੱਖ ਯਾਦ ਨਹੀਂ ਕਰਦਾ, ਪਰਮਾਤਮਾ ਨੂੰ ਚੇਤੇ ਵਿੱਚ ਨਹੀਂ ਰੱਖਦਾ, ਜੇ ਵਿਸਰ ਗਿਆ ਤੇ ਕਹਿੰਦੇ ਇਹ ਮਨੁੱਖ ਜਿਹੜਾ ਉਹ ਮੰਨੋ ਕਿ ਇੱਕ ਜੰਗਲ ਦੇ ਵਿੱਚ ਭਟਕ ਰਿਹਾ ਹੈ। ਕੌਤਕ ਕੋਡ ਤਮਾਸਿਆ ਚਿੱਤ ਨ ਆਵਸ ਨਾਉ। ਕਰੋੜਾਂ ਕਹਿੰਦੇ ਇਹ ਜ਼ਿੰਦਗੀ ਦੇ ਵਿੱਚ ਮਨੁੱਖ ਜਿਹੜਾ ਉਹ ਤਮਾਸ਼ੇ ਵੇਂਹਦਾ ਇਸ ਦੁਨੀਆ ਦੇ ਉੱਤੇ, ਆਪਣੇ ਮਨੋਰੰਜਨ ਵਾਸਤੇ, ਇਹ ਗੀਤ ਸੁਣਦਾ ਹੈ, ਜਿਨ੍ਹਾਂ ਤੋਂ ਸਤਿਗੁਰੂ ਸਤ ਪਾਤਸ਼ਾਹ ਜੀ ਨੇ ਸਾਨੂੰ ਵਰਜਿਆ ਕਿ ਮੇਰੇ ਮੋਹਨ ਸਰਵਣੀ ਇਹ ਨਾ ਸੁਨਾਏ, ਸਾਕਤ ਗੀਤ ਨਾਦ ਧੁਨ ਗਾਵਤ, ਬੋਲਤ ਬੋਲ ਅਜਾਏ। ਕਹਿੰਦੇ ਇਹ ਅਜਾਈ ਜਾਣ ਵਾਲੇ ਬੋਲ ਜਿਹੜੇ ਗੀਤ ਹਨ ਸਾਡੇ ਕੰਨਾਂ ਵਿੱਚ ਨਹੀਂ ਪੈਣੇ ਚਾਹੀਦੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਥੇ ਸਮਝਾਉਂਦੇ ਹਨ ਕਿ ਮਨੁੱਖ ਜਿਹੜਾ ਉਹ ਕਰੋੜਾਂ ਤਰ੍ਹਾਂ ਦੇ ਤਮਾਸ਼ੇ ਇਸ ਦੁਨੀਆ ਤੇ ਵੇਂਹਦਾ ਹੈ ਤੇ ਚੇਤਨ ਆਵਸ ਨਾਉ, ਉਹਨਾਂ ਰੰਗ ਰਲੀਆਂ ਵਿੱਚ ਨੂੰ ਮਾਣਦਾ ਹੋਇਆ, ਤਮਾਸ਼ੇ ਕਰਦਾ ਹੋਇਆ, ਹਾਸਾ ਖੇਡਾਂ ਕਰਦਾ ਹੋਇਆ, ਤਾਸ਼ਾਂ ਖੇਡਦਾ ਹੋਇਆ, ਆਪਣੀ ਜ਼ਿੰਦਗੀ ਵਿੱਚ ਐਸ਼ ਆਰਾਮ ਕਰਦਾ ਹੋਇਆ, ਕਹਿੰਦੇ ਕਈ ਤਰ੍ਹਾਂ ਦੇ ਤਮਾਸ਼ੇ ਮਨੋਰੰਜਨ ਵਾਸਤੇ ਵੇਂਹਦਾ ਹੈ। ਚੇਤਨ ਆਵਸ ਨਾਉ, ਇੱਕ ਪਰਮਾਤਮਾ ਦਾ ਨਾਮ ਇਹਨੂੰ ਚੇਤੇ ਨਹੀਂ ਆਉਂਦਾ। ਨਾਨਕ ਕੋੜੀ ਨਰਕ ਬਰਾਬਰੇ ਉੱਜੜ ਸੋਈ ਥਾਉ। ਕਹਿੰਦੇ ਕਿ ਨਾਨਕ ਐਸਾ ਜਿਹੜਾ ਮਨੁੱਖ ਆ ਉਹਦੀ ਜ਼ਿੰਦਗੀ ਸਮਝੋ ਕਿ ਜਿਸ ਤਰ੍ਹਾਂ ਇੱਕ ਕੋਹੜ ਦੇ ਰੋਗ ਵਾਲੇ ਮਨੁੱਖ ਦੀ ਜ਼ਿੰਦਗੀ ਹੁੰਦੀ, ਉਹ ਸਾਰੀ ਉਮਰ ਵਰਲਾਪਦਾ ਰਹਿੰਦਾ ਹੈ, ਦੁਖੀ ਰਹਿੰਦਾ ਹੈ। ਕਹਿੰਦੇ ਉਹ ਮਨੁੱਖ ਜਿੰਨਾ ਮਰਜ਼ੀ ਰਾਜਾ ਹੋਵੇ, ਰਾਜ ਪ੍ਰਾਪਤ ਕਰ ਲਵੇ, ਚੰਗੇ ਘਰ ਸੋਹਣੇ ਦੇਸ਼ ਵਿੱਚ ਰਹਿੰਦਾ ਹੋਵੇ, ਉਹਨੇ ਪ੍ਰਿਥਵੀ ਨੂੰ ਜਿੱਤਿਆ ਹੋਵੇ, ਜੇ ਉਹ ਪਰਮਾਤਮਾ ਨੂੰ ਭੁੱਲ ਗਿਆ, ਇਹਨਾਂ ਤਮਾਸ਼ਿਆਂ ਦੇ ਅੰਦਰ ਪਰਮਾਤਮਾ ਦਾ ਨਾਮ ਚੇਤੇ ਨਹੀਂ ਆਇਆ, ਕਹਿੰਦੇ ਉਹਦੀ ਜ਼ਿੰਦਗੀ ਜਿਹੜੀ ਉਹ ਨਰਕ ਦੇ ਬਰਾਬਰ ਹੈ ਤੇ ਉੱਜੜ ਸੋਈ ਥਾਂ ਜਿੱਥੇ ਉਹ ਰਹਿੰਦਾ ਹੈ, ਭਾਵੇਂ ਉਹਨੇ ਲੱਖਾਂ ਰੁਪਈਏ ਲਾ ਕਰਕੇ ਮਹਿਲ ਉਸਾਰਿਆ ਹੋਵੇ, ਕਹਿੰਦੇ ਇਹੋ ਜਿਹਾ ਥਾਂ ਜਿਹੜਾ ਵਾ ਉਹ ਪਰਮਾਤਮਾ ਦੇ ਨਾਮ ਤੋਂ ਬਗੈਰ ਜਿਹੜਾ ਉਜਾੜ ਆ। ਜਿਸ ਤਰ੍ਹਾਂ ਸਤਿਗੁਰਾਂ ਨੇ ਬਚਨ ਕਹੇ ਹਨ ਕਿ ਜਹ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤਿਹ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹੇ। ਸਤਿਗੁਰੂ ਜੀ ਕਹਿੰਦੇ ਜਿਸ ਘਰ ਦੇ ਵਿੱਚ ਹਰੀ ਦੇ ਜਨ ਸਾਧ ਪੁਰਸ਼ ਗੁਰੂ ਦੀ ਸੰਤਾਂ ਦੀ ਸੰਗਤ ਨਹੀਂ ਹੁੰਦੀ, ਸੇਵਾ ਨਹੀਂ ਹੁੰਦੀ, ਭੈ ਭਾਵਨੀ ਨਹੀਂ, ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਜਹ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਜਿੱਥੇ ਪਰਮਾਤਮਾ ਦੀ ਸੇਵਾ ਨਹੀਂ ਹੈ, ਨਾਮ ਨਹੀਂ, ਬੰਦਗੀ ਨਹੀਂ, ਕਹਿਣ ਲੱਗੇ ਉਹ ਜਿਹੜਾ ਘਰ ਵਾ ਉਹ ਇੱਕ ਮੜੀਆਂ ਦੇ ਸਮਾਨ ਹੈ। ਉੱਥੇ ਭੂਤ ਵਸੈ ਤਿਨ ਮਾਹੇ, ਉੱਥੇ ਲੋਕ ਨਹੀਂ ਵਸਦੇ, ਉੱਥੇ ਭੂਤ ਨੇ ਵਸਦੇ ਹਨ, ਕਿਉਂਕਿ ਉਹਨਾਂ ਦੀ ਜਿਹੜੀ ਸੁਰਤ ਹੁੰਦੀ ਹੈ ਉਹ ਮਾੜੀ ਹੁੰਦੀ ਹੈ। ਤਾਂ ਸਤਿਗੁਰਾਂ ਨੇ ਇੱਥੇ ਆਖਿਆ ਕਿ ਜਿੰਨਾ ਮਰਜ਼ੀ ਮਨੁੱਖ ਦੇ ਕੋਲ ਰਾਜ ਹੋਵੇ, ਜੇ ਪਰਮਾਤਮਾ ਨੂੰ ਭੁੱਲ ਗਿਆ, ਨਾਨਕ ਕੋੜੀ ਨਰਕ ਬਰਾਬਰੇ ਉੱਜੜ ਸੋਈ ਥਾਉ, ਉਹਦੀ ਜ਼ਿੰਦਗੀ ਜਿਹੜੀ ਆ ਉਹ ਵਰਲਾਪਦਾ ਰਹਿੰਦਾ ਹੈ ਕੋਹੜ ਦੇ ਰੋਗੀ ਵਾਂਗੂ। ਉਹਦਾ ਘਰ ਮਾਨੋ ਇੱਕ ਉਜਾੜ ਆ, ਉਹ ਜਿੱਥੇ ਵੀ ਰਹਿੰਦਾ ਹੋਵੇ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਸਤਿਗੁਰੂ ਜੀ ਕਹਿੰਦੇ ਇਹ ਮਹਾ ਭਿਆਨ, ਇਹ ਜਿਹੜਾ ਸੰਸਾਰ ਆ ਬੜਾ ਡਰਾਵਣਾ ਜੰਗਲ ਆ। ਇਸ ਮਨੁੱਖ ਨੇ ਇਹਨੂੰ ਸ਼ਹਿਰ ਕਰਕੇ, ਨਗਰ ਕਰਕੇ, ਪਿੰਡ ਕਰਕੇ ਜਾਣ ਲਿਆ ਕਿ ਮੈਂ ਸਦੀਵੀ ਤੌਰ ਤੇ ਇੱਥੇ ਰਹਿਣਾ, ਇੱਥੇ ਆਪਣੇ ਮਨ ਪਰਚਾਵੇ ਦੀਆਂ ਗੱਲਾਂ ਕਰਦਾ ਹੈ। ਪਰਮਾਤਮਾ ਨੂੰ ਕਦੇ ਇਹਨੇ ਚੇਤੇ ਨਹੀਂ ਰੱਖਿਆ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਹਿਣ ਲੱਗੇ ਜਿਹੜਾ ਸਾਰਾ ਕੁਝ ਦੁਨਿਆਵੀ ਧਨ ਪਦਾਰਥ, ਇਹ ਦੁਨੀਆ ਜਿਹੜੀ ਝੂਠੀ ਆ, ਬਿਨਸ ਜਾਣ ਵਾਲੀ ਆ, ਝੂਠ ਸਮਗਰੀ ਪੇਖ ਇਹਨੂੰ ਇਹ ਵੇਂਹਦਾ ਹੈ, ਇਹਦੇ ਵਿੱਚ ਖਚਤ ਰਹਿੰਦਾ ਹੈ, ਸੱਚ ਕਰ ਜਾਣਿਆ। ਇਹਨੂੰ ਇਹਨੇ ਝੂਠਾ ਮੰਨਣਾ ਸੀ ਤੇ ਇਹਨੂੰ ਸੱਚ ਕਰਕੇ ਮੰਨ ਬੈਠਾ ਹੈ ਕਿ ਸਦੀਵੀ ਤੌਰ ਤੇ ਰਹਿਣ ਵਾਲਾ ਹੈ। ਕਾਮ ਕ੍ਰੋਧ ਅਹੰਕਾਰ ਫਿਰੈ ਦੇਵਾਨਿਆ। ਇਹ ਮਨੁੱਖ ਪਰਮਾਤਮਾ ਨੂੰ ਭੁੱਲ ਕਰਕੇ ਕਾਮ ਦੇ ਵਿੱਚ ਗ੍ਰਸਤ ਰਹਿੰਦਾ ਹੈ, ਆਪਣੇ ਜੀਵਨ ਕਰੈਕਟਰ ਤੋਂ ਹੀਣਾ ਹੋ ਜਾਂਦਾ ਹੈ। ਤੇ ਕਾਮੀ ਮਨੁੱਖ ਹੋਇਆ ਜਿਹੜਾ ਉਹ ਪਰਾਏ ਘਰ ਵੱਲ ਨਿਗਾਹ ਮਾਰਦਾ ਹੈ। ਕਹਿੰਦੇ ਵੀ ਕਾਮ ਦੇ ਵਿੱਚ ਇਹ ਮਨੁੱਖ ਕ੍ਰੋਧ ਦੇ ਵਿੱਚ ਸਾਰੀ ਜ਼ਿੰਦਗੀ ਅਹੰਕਾਰ ਕਰਦਾ ਰਹਿੰਦਾ ਹੈ। ਤੇ ਜਦੋਂ ਇਹਦੇ ਸਿਰ ਤੇ ਇਹ ਚੀਜ਼ਾਂ ਹੈਵੀ ਹੁੰਦੀਆਂ ਨੇ, ਫਿਰੇ ਦੀਵਾਨਿਆਂ, ਇਹ ਪਾਗਲਾਂ ਦੀ ਤਰ੍ਹਾਂ ਇਹ ਭੱਜਾ ਫਿਰਦਾ ਹੈ, ਕਿਸੇ ਨੂੰ ਕੁਝ ਵੀ ਇਹ ਸਮਝਦਾ ਨਹੀਂ। ਜਦੋਂ ਮਨੁੱਖ ਕਾਮ ਵਾਸ਼ਨਾ ਵਿੱਚ ਹੋਵੇ ਤੇ ਕਦੇ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਕਰਦਾ, ਕਿਸੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦਾ। ਜਦੋਂ ਇਹਨੂੰ ਕ੍ਰੋਧ ਵਿੱਚ ਹੋਵੇ ਇਹ ਕਿਸੇ ਦੇ ਆਖੇ ਮਨੁੱਖ ਨਹੀਂ ਲੱਗਦਾ। ਜਦੋਂ ਇਹ ਅਹੰਕਾਰ ਵਿੱਚ ਹੁੰਦਾ ਹੈ ਉਦੋਂ ਵੀ ਇਹ ਕਿਸੇ ਨੂੰ ਕੁਝ ਨਹੀਂ ਸਮਝਦਾ। ਇਹ ਦੀਵਾਨਿਆਂ ਦੀ ਤਰ੍ਹਾਂ, ਪਾਗਲਾਂ ਦੀ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਇਸ ਸ਼ਹਿਰ, ਨਗਰ, ਪਿੰਡ ਜਿਹੜਾ ਸਾਰਾ ਕੁਝ ਝੂਠ ਆ, ਅਹੰਕਾਰ ਕਰਕੇ ਪਾਗਲਾਂ ਦੀ ਤਰ੍ਹਾਂ ਇਹਦੇ ਵਿੱਚ ਤੁਰਿਆ ਫਿਰਦਾ ਏ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਕਹਿੰਦੇ ਇਹਨੂੰ ਪਛਤਾਵਾ ਹੁੰਦਾ ਏ, ਪਰ ਉਦੋਂ ਹੁੰਦਾ ਹੈ ਜਦੋਂ ਇਹਦੇ ਸਿਰ ਦੇ ਉੱਤੇ ਜਮਾਂ ਦਾ ਡੰਡ ਵੱਜਦਾ ਹੈ। ਜਦੋਂ ਜਮ ਇਹਨੂੰ ਆਣ ਕਰਕੇ ਲੈਣ ਵਾਸਤੇ ਤਿਆਰ ਹੋ ਜਾਂਦੇ ਹਨ, ਉਦੋਂ ਇਸ ਮਨੁੱਖ ਨੂੰ ਸੋਝੀ ਆਉਂਦੀ ਆ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਉਹ ਅਜਾਈਂ ਗਵਾਈ ਆ, ਕਾਮ ਦੇ ਵਿੱਚ ਆਪਣਾ ਕਰੈਕਟਰ ਸੁੱਟ ਲਿਆ ਹੈ, ਕ੍ਰੋਧ ਦੇ ਵਿੱਚ ਮੈਂ ਲੋਕਾਂ ਦੇ ਨਾਲ ਧੱਕਾ ਕੀਤਾ ਹੈ, ਅਹੰਕਾਰ ਕਰਕੇ ਮੈਂ ਕਿਸੇ ਦੀ ਗੱਲ ਨਹੀਂ ਮੰਨੀ, ਇਹਨਾਂ ਚੀਜ਼ਾਂ ਵਿੱਚ ਖਚਤ ਰਿਹਾ ਹੈ। ਉਦੋਂ ਫਿਰ ਸਤਿਗੁਰੂ ਜੀ ਕਹਿੰਦੇ ਮਨੁੱਖ ਪਛਤਾਉਂਦਾ ਹੈ। ਤੇ ਜਦੋਂ ਇਹਦੀ ਜ਼ਿੰਦਗੀ ਲੰਘ ਜਾਂਦੀ ਫਿਰ ਇਹਦਾ ਪਛਤਾਇਆ ਕੰਮ ਨਹੀਂ ਆਉਂਦਾ, ਕਿਉਂਕਿ ਇਹਦੇ ਕੋਲੋਂ ਸਵਾਸ ਜਿਹੜੇ ਹਨ ਉਹ ਮੁੱਕ ਜਾਂਦੇ ਹਨ। ਜਦੋਂ ਜਮਾਂ ਦਾ ਡੰਡ ਸਿਰ ਉੱਤੇ ਆਣ ਕਰਕੇ ਵੱਜਦਾ ਹੈ ਉਦੋਂ ਇਹ ਮਨੁੱਖ ਜਾਗਦਾ ਹੈ। ਕਹੋ ਕਬੀਰ ਤਬ ਹੀ ਨਰ ਜਾਗੇ, ਜਮ ਕਾ ਡੰਡ ਮੂੰਡ ਮਹਿ ਲਾਗੇ। ਕਬੀਰ ਸਾਹਿਬ ਜੀ ਕਹਿੰਦੇ ਉਦੋਂ ਇਹ ਮਨੁੱਖ ਜਾਗਦਾ ਹੈ ਇਹਨਾਂ ਵਿਕਾਰਾਂ ਵੱਲੋਂ, ਜਦੋਂ ਜਮਾਂ ਦਾ ਡੰਡ ਇਹਦੇ ਸਿਰ ਉੱਤੇ ਆਣ ਕਰਕੇ ਵੱਜਦਾ ਹੈ, ਡੰਡਾ ਵੱਜਦਾ ਹੈ, ਜਦੋਂ ਇਹਨੂੰ ਲੈਣ ਆ ਜਾਂਦੇ ਹਨ, ਓਨਾ ਚਿਰ ਰਹਿੰਦੀ ਜ਼ਿੰਦਗੀ 'ਚ ਇਹ ਮਨੁੱਖ ਕਿਸੇ ਨੂੰ ਪੱਲੇ ਨਹੀਂ ਬੰਨ੍ਹਦਾ, ਪਰਮਾਤਮਾ ਨੂੰ ਭੁੱਲਿਆ ਰਹਿੰਦਾ ਹੈ। ਬਿਨ ਪੂਰੇ ਗੁਰਦੇਵ ਫਿਰੈ ਸ਼ੈਤਾਨਿਆ, ਕਹਿੰਦੇ ਪੂਰੇ ਗੁਰੂ ਤੋਂ ਬਗੈਰ ਇਹ ਜਿਹੜਾ ਮਨੁੱਖ ਹੈ ਉਹ ਸ਼ੈਤਾਨ ਵਾਂਗੂ ਭੱਜਦਾ ਫਿਰਦਾ ਹੈ, ਮਾੜੀ ਬਿਰਤੀ ਲੈ ਕਰਕੇ ਸ਼ੈਤਾਨਾਂ ਵਾਲੇ ਕੰਮ ਕਰਦਾ ਹੈ, ਇਲਤਾਂ ਕਰਦਾ ਰਹਿੰਦਾ ਹੈ ਸਾਰੀ ਉਮਰ। ਕਹਿੰਦੇ ਪੂਰੇ ਗੁਰੂ ਤੋਂ ਬਗੈਰ ਇਹ ਮਨੁੱਖ ਸ਼ੈਤਾਨ ਵਰਗਾ ਹੈ, ਭੂਤ ਵਰਗਾ ਹੈ, ਇਹਦੀ ਜ਼ਿੰਦਗੀ ਜਿਹੜੀ ਉਹ ਨਰਕ ਦੇ ਬਰਾਬਰ ਹੈ। ਜਿੰਨਾ ਚਿਰ ਸਾਨੂੰ ਪੂਰੇ ਗੁਰੂ ਦਾ ਮਿਲਾਪ ਨਹੀਂ ਹੁੰਦਾ, ਅਸੀਂ ਗੁਰੂ ਵਾਲੇ ਨਹੀਂ ਬਣਦੇ, ਓਨਾ ਚਿਰ ਸਾਡੀ ਜ਼ਿੰਦਗੀ ਵਿੱਚੋਂ ਹਨੇਰਾ ਕਦੇ ਨਹੀਂ ਜਾ ਸਕਦਾ। ਤੇ ਜਦੋਂ ਅਸੀਂ ਗੁਰੂ ਵਾਲੇ ਬਣਾਂਗੇ, ਉਦੋਂ ਸਾਡੀ ਜ਼ਿੰਦਗੀ ਵਿੱਚੋਂ ਜਿਹੜਾ ਪਾਪਾਂ ਦਾ ਹਨੇਰਾ ਉਹ ਦੂਰ ਹੋ ਜਾਵੇਗਾ, ਜਦੋਂ ਗਿਆਨ ਗੁਰੂ ਦੇ ਅਸੀਂ ਲੜ ਲੱਗ ਜਾਵਾਂਗੇ। ਦੀਵਾ ਬਲੈ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਸਤਿਗੁਰੂ ਜੀ ਕਹਿੰਦੇ ਜਿੱਦਾਂ ਦੀਵਾ ਬਲਦੇ ਸਾਰ ਹੀ ਹਨੇਰਾ ਜਿਹੜਾ ਉਹ ਦੂਰ ਹੋ ਜਾਂਦਾ ਹੈ। ਇਹ ਨਹੀਂ ਕਿ ਹੁਣ ਆਪਾਂ ਦੀਵਾ ਜਗਾਇਆ ਤੇ ਜਿਹੜਾ ਹਨੇਰਾ ਹੈ ਉਹ ਕੁਝ ਘੰਟਿਆਂ ਬਾਅਦ ਜਾਵੇਗਾ। ਕਹਿੰਦੇ ਜਦੋਂ ਦੀਵਾ ਬਲਦਾ ਹੈ ਉਦੋਂ ਹਨੇਰਾ ਜਿਹੜਾ ਉਸੇ ਵੇਲੇ ਚੁੱਕਿਆ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਮਨੁੱਖ ਪੂਰੇ ਗੁਰੂ ਦੇ ਲੜ ਲੱਗ ਜਾਂਦਾ ਹੈ, ਗਿਆਨ ਇਹਦੀ ਜ਼ਿੰਦਗੀ ਵਿੱਚ ਆ ਜਾਂਦਾ, ਉਦੋਂ ਕਾਮ ਰੂਪੀ, ਅਹੰਕਾਰ ਰੂਪੀ, ਕ੍ਰੋਧ ਰੂਪੀ ਜਿਹੜਾ ਇਹਦੇ ਅੰਦਰ ਹਨੇਰਾ ਹੈ, ਉਦੋਂ ਇਹਦਾ ਹਨੇਰੇ ਦਾ ਪਰਦਾ ਜਿਹੜਾ ਚੁੱਕਿਆ ਜਾਂਦਾ ਹੈ। ਤੇ ਪੂਰੇ ਗੁਰੂ ਤੋਂ ਬਗੈਰ ਕਦੇ ਵੀ ਮਨੁੱਖ ਆਪਣੀ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦਾ। ਗੁਰੂ ਵਾਲੇ ਬਣੀਏ, ਅੰਮ੍ਰਿਤਧਾਰੀ ਹੋਈਏ, ਗੁਰੂ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ ਤੇ ਆਪਣੀ ਜ਼ਿੰਦਗੀ ਨੂੰ ਸਵਾਰੀਏ, ਨਸ਼ਿਆਂ ਦਾ ਤਿਆਗ ਕਰੀਏ। ਸਤਿਗੁਰੂ ਜੀ ਕਿਰਪਾ ਕਰਨ, ਦਇਆ ਕਰਨ, ਆਪਣੇ ਦਰੋਂ ਘਰੋਂ ਗੁਰ ਸਿੱਖੀ ਜੀਵਨ ਨਾਮ ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਪਾਉਣ ਤੇ ਸਤਿਗੁਰਾਂ ਦੇ ਦੱਸੇ ਬਚਨਾਂ ਉੱਤੇ ਅਸੀਂ ਚੱਲ ਸਕੀਏ। ਆਪ ਹੀ ਸਤਿਗੁਰੂ ਜੀ ਕਿਰਪਾ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਅੱਗੇ ਤੋਂ ਸਤਿਗੁਰੂ ਜੀ ਸੋਝੀ ਤੇ ਸੁਮੱਤ ਬਖਸ਼ਿਸ਼ ਕਰਨ ਜੀ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ, ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।